ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਜੀ। ਬਹੁਤ ਜ਼ਿਆਦਾ ਆਫਰ ਦੇ ਵਿੱਚ ਸੂਟ ਹੈ। ਜਿਹੜਾ 6500, 7000 ਦੀ ਰੇਂਜ ਦੇ ਵਿੱਚ ਸੂਟ ਹੈ ਜੀ, ਅੱਜ ਤੁਹਾਨੂੰ 4000 ਦੇ ਵਿੱਚ ਮਿਲਣਾ ਹੈ। ਸਾਰੇ ਸੂਟਾਂ ਦਾ ਹੀ ਪ੍ਰਾਈਸ ਅੱਜ ਦਾ 4000 ਪ੍ਰਾਈਸ ਦੇ ਨਾਲ ਹੈ। ਕਾਫੀ ਜ਼ਿਆਦਾ ਬੈਨੀਫਿਟ ਹੋ ਜਾਂਦਾ ਕਿਉਂਕਿ ਹੁਣ ਗਰਮੀਆਂ ਦਾ ਸੀਜ਼ਨ ਹੈ, ਤਾਂ ਇਸ ਕਰਕੇ ਆਪਾਂ ਜ਼ਿਆਦਾ ਕਾਟਨ ਦਾ ਸਟਾਕ ਲੈ ਕੇ ਆਉਣਾ ਹੁੰਦਾ, ਤਾਂ ਆਪਾਂ ਕਾਫੀ ਜ਼ਿਆਦਾ ਆਫ ਦੇ ਵਿੱਚ ਸੂਟ ਕੱਢ ਦਿੰਦੇ ਹਾਂ ਤੇ ਬਾਹਰ ਵਾਲੇ ਕਸਟਮਰ ਦੇ ਲਈ ਬਹੁਤ ਬੈਨੀਫਿਟ ਹੈ ਤੇ ਜਿਨ੍ਹਾਂ ਨੇ ਅੱਗੇ ਨੈਕਸਟ ਸੀਜ਼ਨ ਦੇ ਲਈ ਪਾਰਟੀ ਵੇਅਰ ਸੂਟ ਲੈਣੇ ਆ, ਤਾਂ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਜੀ ਇਹਨਾਂ ਸੂਟਾਂ ਨੂੰ ਪਰਚੇਜ਼ ਕਰਕੇ। ਤੇ ਬੁਕਿੰਗ ਲਈ ਨੰਬਰ ਹੈ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਸਾਈਡ ਤੇ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਟਾਈਮਿੰਗ ਹੈਗੀ ਹੈ ਸਵੇਰੇ 10:30 ਤੋਂ ਰਾਤੀ 8 ਵਜੇ ਤੱਕ ਤੇ ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ। 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰਦੀ ਹੁੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰਦੇ ਹਾਂ ਜੀ ਆਪਾਂ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਬੜਾ ਸੋਹਣਾ ਗ੍ਰੀਨ ਫਰੋਜ਼ੀ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਸਾਰੇ ਹੈਂਡ ਵਰਕ ਦੇ ਪੀਸ ਹੋਣਗੇ, ਸਾਰਾ ਹੱਥ ਦਾ ਕੰਮ ਹੈ ਜੀ ਸਾਰੇ ਸੂਟਾਂ ਦੇ ਵਿੱਚ। 3-3 ਮੀਟਰਸ ਦੀਆਂ ਬਾਟਮਸ ਹੋਣਗੀਆਂ ਸਾਰੇ ਸੂਟਾਂ ਦੇ ਨਾਲ। ਇਹ ਜਿਹੜੇ ਵਧੀਆ ਕੁਆਲਿਟੀ ਦੇ ਸੂਟ ਹੁੰਦੇ ਆ, ਸਾਰਿਆਂ ਨਾਲ ਇਹ ਬੈਸਟ ਕੁਆਲਿਟੀ ਹੁੰਦੀ ਹੈ ਜੀ ਵੀ 3 ਮੀਟਰ ਦੀ ਬਾਟਮ ਰਹੂਗੀ ਜਾਂ ਫਿਰ ਪੂਰਾ ਸੂਟ 5 ਮੀਟਰ ਦੀ ਕੱਟ। ਨੈਕ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ। ਇਹ ਸਟਨ ਦੇ ਵਿੱਚ ਹੈ, ਸਟਨ ਦੇ ਵਿੱਚ ਸ਼ਰਟ ਹੈ ਤੇ ਨੈਕ ਤੇ ਸਾਰਾ ਹੈਂਡ ਵਰਕ, ਵਿੱਚ ਵੀ ਹਲਕਾ ਹਲਕਾ ਦਾਣਾ ਹੈ ਜੀ ਸਾਰੀ ਸ਼ਰਟ ਦੇ ਵਿੱਚ। ਕੋਈ ਲੈਂਥ ਦਾ ਇਸ਼ੂ ਨਹੀਂ ਹੈ ਕਿ ਓਨਲੀ ਨੈਕ ਬਣੀ ਹੈ ਜੀ ਇਹਦੀ। ਬੜਾ ਪਿਆਰਾ ਪਿਓਰ ਸਟਨ ਦੇ ਵਿੱਚ ਹੈ ਤੇ ਸਿਲਕ ਦੀ 3 ਮੀਟਰ ਦੀ ਬਾਟਮ ਨਾਲ। ਤੇ ਦੁਪੱਟਾ ਦੇਖੋ ਇਹਦਾ ਕਿੰਨਾ ਪਿਆਰਾ ਹੈ, ਪਿਓਰ ਸੈਲਫ ਦੇ ਵਿੱਚ ਦੁਪੱਟਾ ਹੈ। ਬੜਾ ਸੋਹਣਾ ਸੈਲਫ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਦੁਪੱਟਾ। ਤੇ ਦੁਪੱਟੇ ਦੇ ਦੇਖੋ ਫੋਰ ਸਾਈਡ ਸਾਰਾ ਹੈਂਡ ਵਰਕ ਹੈ, ਵਿੱਚ ਵੀ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ ਤੇ ਪੱਲੇ ਹੈਵੀ ਹੈ ਜੀ ਦੁਪੱਟੇ ਦੇ। ਇਹ ਦੇਖੋ, ਪੱਲੇ ਪੂਰੇ ਹੈਵੀ ਹੈ ਦੁਪੱਟੇ ਦੇ।
ਹੈਵੀ ਪੱਲਿਆਂ ਦੇ ਨਾਲ, ਫੋਰ ਸਾਈਡ ਪੂਰਾ ਹੈਵੀ ਵਰਕ ਹੈ, ਵਿੱਚ ਵੀ ਬੂਟੀ ਹੈ। ਬਹੁਤ ਸੋਹਣਾ ਹੈਵੀ ਸੂਟ ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਏ ਦਿੱਤਾ ਪਹਿਲਾਂ ਹੀ, 4000 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ ਰਹਿਣਗੇ ਆਪਣੇ 4000 ਪ੍ਰਾਈਸ ਦੇ ਨਾਲ। ਬਹੁਤ ਸੋਹਣਾ ਸੈਲਫ ਦੇ ਵਿੱਚ ਹੈ, ਦੁਪੱਟਾ ਵੀ ਪੂਰਾ ਹੈਵੀ ਹੈ ਵਾਲੇ ਸੂਟ ਦਾ। 4000 ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਸਾਰੇ ਸੂਟਾਂ ਦਾ ਹੀ ਪ੍ਰਾਈਸ 4000 ਹੈ ਜੀ ਅੱਜ ਦੇ ਦਾ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਸਿੰਗਲ ਹੈ ਜੀ ਸੂਟ ਇਹ, ਕੋਈ ਕਲਰ ਆਪਸ਼ਨ ਨਹੀਂ ਹੈਗੀ। ਤੇ ਨੈਕਸਟ ਆ ਗਿਆ ਬੜਾ ਸੋਹਣਾ ਡਾਰਕ ਬੋਟਲ ਗ੍ਰੀਨ ਕਲਰ ਦੇ ਵਿੱਚ ਔਰਗੈਂਜ਼ਾ ਦੀ ਸ਼ਰਟ ਹੈ ਤੇ ਨਾਲ ਹੈਗੀ ਹੈ ਕਰੇਪ ਦੀ 3 ਮੀਟਰ ਦੀ ਬਾਟਮ ਹੈ ਜੀ ਇਹ ਸੂਟ ਦੇ ਨਾਲ। ਡਾਰਕ ਬੋਟਲ ਗ੍ਰੀਨ ਕਲਰ ਦੇ ਵਿੱਚ ਬੜਾ ਸੋਹਣਾ ਪਰਲ ਵਰਕ ਹੋਇਆ ਸਾਰੀ ਸ਼ਰਟ 'ਚ ਹੈਵੀ। ਤੇ ਘੇਰੇ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਘੇਰੇ ਤੇ ਹੈ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੈ ਜੀ, ਪੂਰਾ ਕਲੀਅਰ। ਤੇ ਨਾਲ ਇਹ ਬਾਜੂ ਤੇ ਆ ਜਾਣਾ ਵਰਕ। ਇਸ ਦੇ ਨਾਲ ਹੈਗਾ ਚਨੌਨ ਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ। ਚਨੌਨ ਦਾ ਦੁਪੱਟਾ, ਫੋਰ ਸਾਈਡ ਬੜੀ ਸੋਹਣੀ ਹੈ, ਦੇਖੋ ਵੇਲ ਬਣੀ ਹੋਈ ਹੈ ਤੇ ਵਿੱਚ ਵੀ ਸਾਰਾ ਵਰਕ ਹੈ। ਚਨੌਨ ਦਾ ਦੁਪੱਟਾ ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਏ ਦਿੱਤਾ, 4000 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ ਰਹਿਣਗੇ। ਇਹ ਵੀ ਸਿੰਗਲ ਹੈ ਸੂਟ, ਇਹਦੇ 'ਚ ਵੀ ਕੋਈ ਕਲਰ ਆਪਸ਼ਨ ਨਹੀਂ ਹੈਗੀ, ਸਿੰਗਲ ਹੈ ਜੀ ਇਹ ਸੂਟ। ਨੈਕਸਟ ਸੂਟ ਦਿਖਾਉਂਦੇ ਆ। ਇਹ ਕਰੇਪ ਤੇ ਹੈ ਜੀ ਸੂਟ, ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ ਸੂਟ ਦੀ, ਕਰੇਪ ਤੇ ਹੈ। ਸਾਰੀ ਸ਼ਰਟ ਪੂਰੀ ਹੈਵੀ, ਯੈਲੋ ਕਲਰ ਹੈ, ਸਾਰਾ ਹੈਂਡ ਵਰਕ ਹੈ ਜੀ, ਪੂਰਾ ਹੱਥ ਦਾ ਕੰਮ ਹੋਇਆ, ਪੂਰਾ ਫਰੰਟ ਹੈਵੀ ਹੈ ਪੂਰੀ ਸ਼ਰਟ, ਘੇਰੇ ਤੇ ਵੀ ਵੇਲ ਬਣੀ ਹੋਈ ਹੈ। ਕਰੇਪ ਦਾ ਸੂਟ ਹੈ ਜੀ, ਪੂਰੀ 5 ਮੀਟਰ ਦੀ ਕੱਟ ਹੈ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਜਿਹੜਾ ਸਾਈਡ ਤੇ ਦਿੱਤਾ ਹੋਇਆ, ਇਹ ਸਲੀਵਸ ਤੇ ਵਰਕ ਹੈ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ, ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ, ਫੋਰ ਸਾਈਡ ਵਰਕ ਹੈ ਜੀ ਦੁਪੱਟੇ ਤੇ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਹੈ। ਇਹ ਦੇਖੋ ਵਰਕ ਹੈ ਵਿੱਚ ਗੋਟੇ ਦੀ ਫਿਨਿਸ਼ਿੰਗ ਦੇ ਨਾਲ, ਵਿੱਚ ਵੀ ਬੂਟੀ ਹੈ, ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਤੇ ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ 4000, 4000 ਪ੍ਰਾਈਸ ਦੇ ਨਾਲ। ਇਹਦੇ ਵਿੱਚ ਹੈਗਾ ਆਪਣੇ ਕੋਲ ਇੱਕ ਕਲਰ ਹੋਰ, ਜਿਹੜਾ ਮੈਂ ਯੈਲੋ ਦਿਖਾਇਆ, ਇਹਦੇ ਵਿੱਚ ਹੀ ਹੈਗਾ ਸੇਮ ਦੇ ਵਿੱਚ ਗ੍ਰੀਨ ਕਲਰ, ਬੜਾ ਸੋਹਣਾ ਜਿਹਾ ਗ੍ਰੀਨ ਹੈ। ਕਰੇਪ ਦੀ 5 ਮੀਟਰ ਦੀ ਕੱਟ ਰਹਿਣੀ ਹੈ ਜੀ, ਨੈਚੁਰਲ ਕਰੇਪ ਤੇ ਬਣਿਆ ਸੂਟ। ਇਹ ਦੇਖੋ ਪੂਰਾ ਹੈਵੀ ਵਰਕ ਸਾਰੀ ਤੇ। ਤੇ ਇਹ ਆ ਜਾਣਾ ਜੀ ਬਾਜੂ ਤੇ ਵਰਕ ਹੈ, ਇਹ ਬਾਜੂ ਤੇ ਵਰਕ ਆ ਜਾਣਾ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ, ਫੋਰ ਸਾਈਡ ਵਰਕ ਦੇ ਨਾਲ, ਬਹੁਤ ਪਿਆਰਾ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ। 4000 ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ, 4000 ਪ੍ਰਾਈਸ। ਇਹ ਦੋ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ 'ਚ ਦਿਖਾਏ ਆ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਵਾਈਨ ਕਲਰ ਦੇ ਵਿੱਚ ਹੈ ਜੀ ਇਹ। ਔਰਗੈਂਜ਼ਾ ਦੀ ਸ਼ਰਟ ਹੈ ਤੇ 3 ਮੀਟਰ ਦੀ ਕਰੇਪ ਦੀ ਬਾਟਮ ਦੇ ਨਾਲ। ਸਾਰਾ ਹੈਂਡ ਵਰਕ ਤੇ ਬਣਿਆ, ਸਾਰਾ ਹੈਂਡ ਵਰਕ ਹੈ। ਦੇਖੋ, ਸਾਰਾ ਬਹੁਤ ਸੋਹਣਾ ਵਰਕ ਹੋਇਆ। ਫਰੰਟ ਸਾਰੀ ਵਿੱਚ ਸਾਰੀਆਂ ਬੂਟੀਆਂ, ਘੇਰਾ ਪੂਰਾ ਹੈਵੀ ਹੈ ਜੀ ਸੂਟ ਦਾ। ਇਹ ਬਾਜੂ ਤੇ ਆ ਜਾਣਾ ਵਰਕ, ਸਾਈਡ ਤੇ ਬਾਜੂ ਤੇ ਵਰਕ ਆ ਜਾਣਾ। ਬੜਾ ਸੋਹਣਾ ਵਾਈਨ ਕਲਰ ਦੇ ਵਿੱਚ। ਇਹ ਤੁਸੀਂ ਨੈਕਸਟ ਸੀਜ਼ਨ ਦੇ ਲਈ ਵੀ ਪਰਚੇਜ਼ ਕਰਕੇ ਰੱਖ ਸਕਦੇ ਹੋ, ਕਿਉਂਕਿ ਬਹੁਤ ਫਾਈਨ ਕੁਆਲਿਟੀ ਦੇ 3-3 ਮੀਟਰਸ ਦੀਆਂ ਬਾਟਮ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ। ਚਨੌਨ ਦਾ ਦੁਪੱਟਾ, ਪੂਰੇ 2.5-2.5 ਮੀਟਰ ਦੇ ਦੁਪੱਟੇ ਹੋਣਗੇ। ਫੋਰ ਸਾਈਡ ਦੇਖੋ ਕਿੰਨਾ ਪਿਆਰਾ ਵਰਕ ਹੈ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਹੈ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਪ੍ਰਾਈਸ ਸੇਮ ਹੈ ਜੀ ਅੱਜ ਦਾ ਸਾਰਿਆਂ ਦਾ, 4000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਫਰੋਜ਼ੀ ਕਲਰ। ਇਹ ਵਾਲਾ ਫਰੋਜ਼ੀ ਦੇਖੋ, ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੈ ਜੀ, ਬਹੁਤ ਸੋਹਣਾ। ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ, ਉਹ ਵਾਲਾ ਕਲਰ ਹੈ। ਔਰਗੈਂਜ਼ਾ ਦੀ ਸ਼ਰਟ ਹੈ, ਕਰੇਪ ਦੀ 3 ਮੀਟਰ ਦੀ ਬਾਟਮ ਤੇ ਬੜਾ ਸੋਹਣਾ ਜਿਹਾ ਫਰੋਜ਼ੀ ਕਲਰ। ਸਾਰੀ ਸ਼ਰਟ ਦੇ ਵਿੱਚ ਦੇਖ ਸਕਦੇ ਹੋ ਵਰਕ, ਘੇਰਾ ਹੈਵੀ ਹੈ। ਇਹ ਬਾਜੂ ਤੇ ਵਰਕ ਆ ਜਾਣਾ ਜੀ ਸਾਈਡ ਤੇ, ਤੇ ਚਨੌਨ ਦਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਵਰਕ ਹੈ। ਦੇਖੋ, ਬਹੁਤ ਸੋਹਣੀ ਪੂਰੀ ਹੈਵੀ ਵੇਲ ਬਣੀ ਹੋਈ ਹੈ, ਨਾਲ ਗੋਟੇ ਦੀ ਫਿਨਿਸ਼ਿੰਗ, ਵਿੱਚ ਬੂਟੀ ਹੈ ਜੀ ਸਾਰੇ ਦੁਪੱਟੇ ਦੇ। ਪੂਰਾ 2.5 ਮੀਟਰ ਦਾ ਦੁਪੱਟਾ ਫੁੱਲ ਲੈਂਥ ਦਾ। ਇਹ ਲੁੱਕ ਆਣੀ ਹੈ ਜੀ ਸੂਟ ਦੀ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ ਤੇ ਕਲਰ ਬੜਾ ਸੋਹਣਾ ਹੈ ਸੂਟ ਦਾ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ ਅੱਜ ਦੇ ਸੋਹਣੇ ਸੋਹਣੇ ਸਾਰੇ ਸੂਟ ਰਹਿਣਗੇ। ਨੈਕਸਟ ਆ ਗਿਆ ਇਹਦੇ ਵਿੱਚ ਮਜੈਂਟਾ ਕਲਰ, ਜਿਹੜਾ ਪ੍ਰੋਪਰ ਰਾਣੀ ਕਲਰ ਹੁੰਦਾ ਜੀ, ਉਹ ਵਾਲਾ ਕਲਰ ਹੈ। ਜੇ ਆਪਾਂ ਇੰਨਾ ਹੈਵੀ ਵਰਕ ਵੀ ਕਰਾਉਣ ਚਲੇ ਜਾਈਏ 4000 ਚ, ਦੇਖੋ ਕੱਲਾ ਵਰਕ ਵੀ ਨਹੀਂ ਹੁੰਦਾ ਹੈਗਾ, ਕਿਉਂਕਿ ਦੁਪੱਟਿਆਂ ਤੇ ਵੀ ਫੋਰ ਸਾਈਡ ਵਰਕ ਹੈ, ਪੂਰੀ ਸ਼ਰਟ ਹੈਵੀ ਹੈ, 3-3 ਮੀਟਰਸ ਦੀਆਂ ਬਾਟਮ ਹੈ ਨਾਲ। ਬਹੁਤ ਪਿਆਰਾ, ਪੂਰਾ ਘੇਰਾ ਹੈਵੀ। ਇਹ ਬਾਜੂ ਤੇ ਆ ਜਾਣਾ ਜੀ, ਸਾਈਡ ਤੇ ਵਰਕ ਹੈ ਜਿਹੜਾ, ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਫੋਰ ਸਾਈਡ ਵਰਕ, ਵਿੱਚ ਬੂਟੀ ਹੈ ਤੇ ਨਾਲ ਗੋਟੇ ਦੀ ਫਿਨਿਸ਼ਿੰਗ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਬਹੁਤ ਪਿਆਰਾ। ਜਿਨ੍ਹਾਂ ਨੇ ਸਿਰ ਤੇ ਲੈਣੇ ਹੁੰਦੇ, ਉਹਨਾਂ ਲਈ ਬੈਸਟ ਸੂਟ ਹੈ ਜੀ ਇਹ। ਦੁਪੱਟਾ ਨਹੀਂ ਬਿਲਕੁਲ ਵੀ ਸਲਿੱਪ ਹੋਣਾ। ਇਹ ਲੁੱਕ ਆ ਜਾਣੀ ਸੂਟ ਦੀ।
4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਮਹਿੰਦੀ ਯੈਲੋ ਜਿਹਾ ਕਲਰ ਹੈ, ਅਲੱਗ ਜਿਹਾ ਹੀ ਥੋੜਾ ਮਹਿੰਦੀ ਜਿਹੀ ਟੋਨ ਤੇ ਯੈਲੋ ਕਲਰ ਹੁੰਦਾ, ਉਹ ਵਾਲਾ ਕਲਰ ਹੈ। ਸਾਰੀ ਸ਼ਰਟ ਤੇ ਵਰਕ, ਕਲਰ ਇਹ ਵੀ ਬਹੁਤ ਪਿਆਰਾ ਹੈ ਤੇ ਘੇਰੇ ਤੇ ਪੂਰਾ ਹੈਵੀ ਵਰਕ ਹੋਇਆ ਜੀ ਘੇਰੇ ਤੇ। ਬਾਜੂ ਤੇ ਆ ਜਾਣਾ ਵਰਕ, ਚਨੌਨ ਦਾ ਦੁਪੱਟਾ, ਫੋਰ ਸਾਈਡ ਵਰਕ ਵਿੱਚ ਬੂਟੀ ਹੈ, ਬਹੁਤ ਪਿਆਰਾ, ਪੂਰਾ 2.5 ਮੀਟਰ ਦਾ ਦੁਪੱਟਾ, ਫੋਰ ਸਾਈਡ ਵਰਕ ਦੇ ਨਾਲ। ਇਹ ਲੁੱਕ ਆਣੀ ਹੈ ਜੀ ਸੂਟ ਦੀ। 4000 ਪ੍ਰਾਈਸ ਹੈ ਜੀ ਅੱਜ ਦੇ ਸੂਟਾਂ ਦਾ। ਤੇ ਨੈਕਸਟ ਡਿਜ਼ਾਈਨ ਆ ਗਿਆ, ਬਹੁਤ ਹੀ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਹੈ ਜੀ, ਪਿਓਰ ਸਟਨ ਦੇ ਵਿੱਚ, ਲਹਿਰੀਏ ਦੇ ਵਿੱਚ। ਇਹ ਸੂਟ ਪਿਓਰ ਸਟਨ ਦੇ ਵਿੱਚ ਹੈ, ਲਹਿਰੀਏ ਦੇ ਵਿੱਚ ਹੈ, ਫਰੋਜ਼ੀ ਕਲਰ ਦੇ ਵਿੱਚ। ਨੈਕ ਤੇ ਹੈਵੀ ਵਰਕ, ਹੈਵੀ ਵਰਕ ਹੈ ਜੀ ਨੈਕ ਤੇ। ਸਾਰਾ ਹੈਂਡ ਵਰਕ ਦਾ ਪੀਸ ਹੈ, ਕੋਈ ਵੀ ਮਸ਼ੀਨੀ ਟਾਂਕਾ ਨਹੀਂ ਹੈਗਾ ਕਿਸੇ ਵੀ ਵਿੱਚ। ਇਹ ਤਾਂ ਆ ਗਈ ਸ਼ਰਟ ਆਪਣੀ, ਇਹ ਬਾਜੂ ਤੇ ਆ ਜਾਣਾ ਜੀ ਵਰਕ ਸਾਈਡ ਤੇ, ਬਾਜੂ ਤੇ ਆ ਜਾਣਾ। ਤੇ ਕਰੇਪ ਦੀ ਬਾਟਮ ਹੈ ਜੀ ਨਾਲ। ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਹੋਇਆ, ਬਾਟਮ ਤੇ ਕਾਫੀ ਉੱਪਰ ਤੱਕ ਵਰਕ ਹੈ, ਪੂਰਾ ਹੈਵੀ ਵਰਕ ਬਾਟਮ ਤੇ ਹੈ। ਕਰੇਪ ਦੀ 3 ਮੀਟਰ ਦੀ ਬਾਟਮ ਹੈ, ਇਹ ਬਾਟਮ ਤੇ ਵਰਕ ਆ ਜਾਣਾ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਵਿੱਚ ਦੁਪੱਟੇ ਦੇ ਸਾਰੇ ਦੇ ਵਿੱਚ ਬੂਟੀ ਹੈ ਜੀ ਤੇ ਫੋਰ ਸਾਈਡ ਗੋਟੇ ਦੀ ਫਿਨਿਸ਼ਿੰਗ। ਪੂਰਾ 2.5 ਮੀਟਰ ਦਾ ਦੁਪੱਟਾ, ਵਿੱਚ ਸਾਰੇ ਦੇ ਵਿੱਚ ਬੂਟੀ ਹੈ ਤੇ ਬੜਾ ਸੋਹਣਾ ਲੇਟੈਸਟ ਗੋਟਾ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਪ੍ਰਾਈਸ ਮੈਂ ਤੁਹਾਨੂੰ ਦੱਸੇ ਦਿੱਤਾ ਅੱਜ ਦੀ ਸਾਰੀ ਵੀਡੀਓ ਦਾ ਹੈਗਾ 4000 ਪ੍ਰਾਈਸ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਮਜੈਂਟਾ ਕਲਰ, ਸੇਮ ਦੇ ਵਿੱਚ ਹੈ, ਫਰੋਜ਼ੀ ਦੇ ਨਾਲ ਦਾ ਹੀ ਹੈ। ਵਰਕ ਮੈਂ ਤੁਹਾਨੂੰ ਦਿਖਾਤਾ ਸਾਰਾ, ਬਿਲਕੁਲ ਫਰੋਜ਼ੀ ਦੇ ਨਾਲ ਦਾ ਸੂਟ ਹੈ ਇਹ, ਲਹਿਰੀਏ ਦੇ ਵਿੱਚ ਪੂਰਾ ਹੈਵੀ ਵਰਕ ਸ਼ਰਟ ਤੇ, ਤੇ ਬਾਟਮ ਤੇ ਵੀ ਵਰਕ ਹੈ ਜੀ ਇਹਦੇ। ਇਹਦੇ ਨਾਲ ਹੀ ਅਟੈਚ ਬਾਟਮ, ਇੱਕ ਬਾਟਮ ਅਸੀਂ ਕੱਢ ਲਈ ਸੀਗੀ ਵੀ ਦਿਖਾਉਣ ਦੇ ਲਈ।
ਰਾਣੀ ਕਲਰ ਦੇ ਵਿੱਚ ਸੂਟ ਤੇ ਨਾਲ ਬਹੁਤ ਹੀ ਸੋਹਣਾ ਦੁਪੱਟਾ। ਚਨੌਨ ਦੇ ਦੁਪੱਟੇ ਆ ਜੀ, ਮੇਨ ਗੱਲ ਹੈ, ਬਹੁਤ ਪਿਆਰੇ ਚਨੌਨ ਦੇ ਦੁਪੱਟੇ, ਵਿੱਚ ਬੂਟੀ ਦੁਪੱਟਿਆਂ ਦੇ ਵਿੱਚ ਤੇ ਪੂਰੇ 2.5-2.5 ਮੀਟਰ ਦੇ ਦੁਪੱਟੇ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਪ੍ਰਾਈਸ ਰਹਿਣਾ 4000, 4000 ਪ੍ਰਾਈਸ ਦੇ ਨਾਲ ਅੱਜ ਦੇ ਸੂਟ। ਨੈਕਸਟ ਆ ਗਿਆ ਬੜਾ ਪਿਆਰਾ ਟਾਈ ਐਂਡ ਡਾਈ ਦੇ ਵਿੱਚ ਹੈਗਾ ਜੀ ਇਹ ਸੂਟ, ਫਰੋਜ਼ੀ ਕਲਰ ਦੇ ਵਿੱਚ, ਵੀ ਨੈਕ 'ਚ, ਟਾਈ ਐਂਡ ਡਾਈ ਦੇ ਵਿੱਚ ਪੂਰਾ ਹੈਵੀ ਨੈਕ ਬਣੀ ਹੈ, ਪੂਰਾ ਹੈਵੀ ਨੈਕ ਬਣਿਆ, ਵਿੱਚ ਬੂਟੀ ਹੈ ਸਾਰੀ ਸ਼ਰਟ ਦੇ ਤੇ ਨਾਲ ਹੈਗਾ ਬਾਜੂ ਤੇ ਵਰਕ ਹੈ। ਇਹ ਬਾਜੂ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ ਤੇ ਨਾਲ ਹੈਗਾ ਬਾਟਮ ਤੇ ਵਰਕ, ਸਿਲਕ ਦੀ ਬਾਟਮ ਹੈ ਤੇ ਬਾਟਮ ਤੇ ਬੜਾ ਪਿਆਰਾ ਵਰਕ ਹੋਇਆ। ਔਰਗੈਂਜ਼ਾ ਦਾ ਦੁਪੱਟਾ ਗੋਲਡਨ ਬੂਟੀ ਦੇ ਨਾਲ, ਪੂਰਾ 2.5 ਮੀਟਰ ਦਾ ਤੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ, ਗੋਲਡਨ ਬੂਟੀ ਦੇ ਵਿੱਚ ਬਹੁਤ ਪਿਆਰੀ ਲੁੱਕ ਦਾ ਸੂਟ ਹੈ ਇਹ। ਇਹ ਦੇਖੋ, ਪ੍ਰਾਈਸ ਸੇਮ ਹੀ ਹੈ ਜੀ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਜੰਟਾ ਕਲਰ, ਰਾਣੀ ਕਲਰ ਦੇ ਵਿੱਚ ਹੈ ਜੀ ਸੂਟ, ਮਜੰਟਾ ਕਲਰ ਹੈ। ਨੈਕ ਤੇ ਹੈਵੀ ਵਰਕ ਆ ਗਿਆ, ਵਿੱਚ ਬੂਟੀ ਹੈ ਸਾਰੀ ਸ਼ਰਟ ਦੇ ਵਿੱਚ। ਇਹ ਬਾਜੂ ਤੇ ਵਰਕ ਆ ਗਿਆ ਸਾਈਡ ਤੇ, ਸਿਲਕ ਦੀ ਬਾਟਮ ਤੇ ਬਾਟਮ ਤੇ ਬੜਾ ਸੋਹਣਾ ਵਰਕ ਹੈ। ਤੇ ਨਾਲ ਔਰਗੈਂਜ਼ਾ ਦਾ ਗੋਲਡਨ ਬੂਟੀ ਦੇ ਨਾਲ ਦੁਪੱਟਾ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਆਣੀ ਹੈ ਜੀ ਸੂਟ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 4000 ਪ੍ਰਾਈਸ ਹੈ ਜੀ। ਅੱਜ ਦੇ ਸਾਰੇ ਸੂਟ ਮੈਂ ਹੈਂਡ ਵਰਕ 'ਚ ਤੁਹਾਨੂੰ ਪਾਰਟੀ ਵੀਅਰ ਸੂਟ ਦਿਖਾਏ ਆ 4000 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.